ਮੈਂ ਆਮ ਆਦਮੀ ਪਾਰਟੀ ਦਾ ਵਰਕਰ ਵੀ ਰਿਹਾ ਹਾਂ। ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਹੱਕਦਾਰ ਚ ਪਾਈਆਂ ਹੋਈਆਂ। ਸਾਨੂੰ ਧਮਕੀਆਂ ਆ ਰਹੀਆਂ ਹੈ, ਸਾਨੂੰ ਕੁੱਟਮਾਰ ਕਰ ਰਿਹਾ ਹੈ, ਸਾਨੂੰ ਅੱਜ ਤੱਕ ਕਣਕ ਨਹੀਂ ਮਿਲੀ। ਅਸੀਂ ਗਰੀਬ ਆਦਮੀ ਆ, ਜੋ ਕੋਈ ਕਹਿ ਦੇ ਸਾਨੂੰ, ਕੋਈ ਪਿੰਡ ਦਾ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਵੀ ਇਹਨਾਂ ਕੋਲੇ 5 ਮਰਲੇ ਵੀ ਜਗ੍ਹਾ ਹੋਵੇ ਪੈਲੀ ਦੀ। ਮੇਰਾ ਨਾਮ ਸਾਹਿਬ ਸਿੰਘ ਆ ਜੀ, ਇਸੇ ਹੀ ਪਿੰਡ ਦਾ ਵਸਨੀਕ ਹਾਂ ਮੈਂ। ਮੈਂ ਆਮ ਆਦਮੀ ਪਾਰਟੀ ਦਾ ਵਰਕਰ ਵੀ ਰਿਹਾ ਹਾਂ। ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਹੱਕਦਾਰ ਚ ਪਾਈਆਂ ਹੋਈਆਂ। ਸਾਨੂੰ ਧਮਕੀਆਂ ਆ ਰਹੀਆਂ ਹੈ, ਸਾਨੂੰ ਕੁੱਟਮਾਰ ਕਰ ਰਿਹਾ ਹੈ, ਸਾਨੂੰ ਅੱਜ ਤੱਕ ਕਣਕ ਨਹੀਂ ਮਿਲੀ। ਅਸੀਂ ਗਰੀਬ ਆਦਮੀ ਆ, ਜੋ ਕੋਈ ਕਹਿ ਦੇ ਸਾਨੂੰ, ਕੋਈ ਪਿੰਡ ਦਾ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਵੀ ਇਹਨਾਂ ਕੋਲੇ 5 ਮਰਲੇ ਵੀ ਜਗ੍ਹਾ ਹੋਵੇ ਪੈਲੀ ਦੀ। ਅਸੀਂ ਬਿਲਕੁਲ ਮਾਤੜ ਬੰਦੇ ਆ। ਕਣਕ ਸਾਡੀ ਆ, ਸਾਡਾ ਹੱਕ ਆ। ਸਾਡੀਆਂ ਕੁਰਸੀਆਂ, ਭਾਈ ਸਾਹਿਬ ਨੇ ਦੱਸਿਆ ਹੈ ਕਿ ਜਿੰਨੀਆਂ ਕੁਰਸੀਆਂ ਸਾਰੀਆਂ ਸਾਡੀਆਂ ਹੈ। ਭਗਵੰਤ ਮਾਨ ਸਾਹਿਬ ਨੇ ਦੱਸਿਆ ਸੀ ਕਿ ਅਸੀਂ ਪਿੰਡਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ। ਅੱਜ ਤੱਕ ਕੋਈ ਵੀ ਵਰਕਰ ਨਹੀਂ ਪਿੰਡ 'ਚ ਪਹੁੰਚਿਆ, ਕਿਸੇ ਦੀ ਕੋਈ ਵੜਤ ਨਹੀਂ ਹੈਗੀ ਇੱਥੇ, ਗਰੀਬ ਬੰਦੇ ਦੀ ਬਿਲਕੁਲ ਵੜਤ ਨਹੀਂ ਹੈਗੀ। ਜਿਉਂ ਆਮ ਆਦਮੀ ਪਾਰਟੀ ਆ ਗਈ ਆ, ਅਸੀਂ ਖੁਦ ਵਰਕਰ ਰਹੇ ਹਾਂ, ਪਰ ਸਾਡਾ ਦੁੱਕੀ ਦਾ ਮੁੱਲ ਨਹੀਂ ਇਹਨਾਂ ਨੇ ਪਾਇਆ। ਅਸੀਂ ਐਮਐਲਏ ਸਾਹਿਬ ਨੂੰ ਵੀ ਫੋਨ ਕੀਤਾ ਸੀ ਕਈ ਗੱਲਾਂ ਵਾਸਤੇ, ਪਰ ਸਾਨੂੰ ਉਹਨਾਂ ਨੇ ਅਜੇ ਤੱਕ ਫੋਨ ਲਾ ਕੇ ਕੋਈ ਜਵਾਬ ਨਹੀਂ ਦਿੱਤਾ। ਸਾਡੇ ਪਿੰਡ ਦੇ ਵਿੱਚ ਸਾਨੂੰ ਅਜੇ ਤੱਕ ਕਣਕ ਨਹੀਂ ਸਾਡੀ ਚੜ੍ਹਾਈ ਗਈ, ਸਾਨੂੰ ਅਜੇ ਤੱਕ ਕਣਕ ਨਹੀਂ ਦਿੱਤੀ ਗਈ ਕਿ ਸਾਡੇ ਕੁੱਟਮਾਰ ਵੀ ਕਰਦੇ ਰਹੇ ਨੇ। ਆ ਦੇਖ ਹੀ ਲਿਆ ਤੁਸੀਂ ਭੈਣ ਦਾ ਹਾਲ ਤੇ ਵੀਰ ਦਾ ਵੀ ਹਾਲ, ਬਹੁਤ ਮਾੜੀ ਗੱਲ ਹੈ। ਇਹੋ ਜਿਹੀ ਸਾਨੂੰ ਸਰਕਾਰ ਨਹੀਂ ਚਾਹੀਦੀ। ਸਾਨੂੰ ਇਹੋ ਪਹਿਲੀਆਂ ਸਰਕਾਰਾਂ ਸਾਨੂੰ ਸਹੀ ਸੀ।
ਕੀ ਬਦਲਾਅ ਚੰਗਾ ਨਹੀਂ ਲੱਗ ਰਿਹਾ ਤੁਹਾਨੂੰ ਜੀ? ਤੁਸੀਂ ਬਦਲਾਅ ਨੂੰ ਵੋਟਾਂ ਪਾਈਆਂ ਸੀ।
ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਬਦਲਾਅ ਕਰਾਂਗੇ, ਕੀਤਾ ਬਦਲਾਅ, ਬਹੁਤ ਵਧੀਆ ਬਦਲਾਅ। ਵੇਖੋ, ਇਹੋ ਜਿਹਾ ਬਦਲਾਅ ਕਰਨਾ ਸੀ ਉਹਨਾਂ ਨੇ। ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਬਦਲਾਅ ਕਰਕੇ ਦਿਖਾਵਾਂਗੇ, ਪਰ ਕਰ ਦਿੱਤਾ ਉਹਨਾਂ ਨੇ। ਗਰੀਬ ਨੂੰ ਕੁੱਟਮਾਰ ਤੇ ਗਰੀਬ ਤੋਂ ਜਿੰਨਾ ਲੁੱਟ ਖੋਹ ਹੈਗੀ ਉਹ ਖੋਹ ਲਓ ਬਸ। ਹੋਰ ਬਦਲਾਅ ਕੀ, ਨਸ਼ਾ ਵਾਧੂ ਕਰ ਦਿੱਤਾ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਲੀਅਰ ਕਰ ਦਈਏ ਕਿ ਡਿਪੂ ਤੇ ਕਣਕ ਸੀਗੀ ਨਹੀਂ, ਉਹ ਤਾਂ ਪ੍ਰਾਈਵੇਟ ਕਿਸੇ ਦੇ ਘਰ ਸੀਗੀ ਜਿੱਥੇ ਇਹ ਬੰਦੇ ਗਏ ਆ। ਔਰ ਜਦੋਂ ਇਹਨਾਂ ਨੇ ਜਾ ਕੇ ਆਵਾਜ਼ ਚੱਕੀ ਆ ਕਿ ਵੀ ਫਲਾਣੇ ਨੂੰ ਨਹੀਂ ਮਿਲੀ ਜਾਂ ਇਹਨਾਂ ਨੂੰ ਨਹੀਂ ਮਿਲੀ ਜਾਂ ਸਾਡੇ ਕੀ ਉਹਦਾ ਹਿਸਾਬ ਕਿਤਾਬ ਲਿਆ, ਤੇ ਉਹਨਾਂ ਨੇ ਇਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਉਂਗਲ ਦੇ ਵਿੱਚ ਫ੍ਰੈਕਚਰ ਹੋਇਆ ਔਰ ਉਹਨਾਂ ਦੇ ਭੈਣ ਜੀ ਨੇ ਸਵਰਨ ਕੌਰ, ਉਹਨਾਂ ਦੇ ਬਾਂਹ ਦੇ ਉੱਤੇ ਸੱਟ ਲੱਗੀ ਹੈ। ਔਰ ਇਹ ਕੋਈ ਮੈਂ ਨਹੀਂ ਕਹਿ ਰਿਹਾ ਜਾਂ ਇਹ ਨਹੀਂ ਕਹਿ ਰਿਹਾ, ਵੀਡੀਓ ਬਣੀ ਹੋਆ, ਵੀਡੀਓ ਦੇ ਵਿੱਚ ਸਾਰਾ ਕੁਝ ਬਿਲਕੁਲ ਸ਼ਰੇਆਮ ਆ, ਲੜਾਈ ਹੋ ਰਹੀ ਆ। ਔਰ ਮੈਂ ਤਾਂ ਇਸ ਗੱਲ ਦੀ ਹੈਰਾਨਗੀ ਮਹਿਸੂਸ ਕਰਦਾ ਕਿ ਇੱਕ ਪਾਸੇ ਸਾਡੇ ਸਰਪੰਚ ਸਾਹਿਬ ਦੇ ਬੇਟੇ ਨੂੰ ਸਵੇਰੇ 7 ਵਜੇ ਚੱਕ ਕੇ ਲਿਜਾ ਕੇ ਉੱਤੇ ਬਿਨਾਂ ਕਿਸੇ ਗੱਲ ਤੋਂ ਪਰਚਾ ਕਰ ਦਿੱਤਾ ਜਾਂਦਾ, ਜਦ ਕਿ ਉਹਦੇ ਤੇ ਕੋਈ ਪਰਚਾ ਨਹੀਂ ਹੈ, ਕੋਈ ਕੁਛ ਨਹੀਂ ਹੈ, ਉਹਦੇ ਤੇ ਝੂਠਾ ਪਰਚਾ ਕਰ ਦਿੱਤਾ ਜਾਂਦਾ। ਔਰ ਜਿੱਥੇ ਉਂਗਲੀ ਟੁੱਟੀ ਹੋਈ ਹੈ, ਵੀਡੀਓ ਬਣੀਆਂ ਹੋਈਆਂ, ਇੱਕ ਲੇਡੀਜ਼ ਦੇ ਸੱਟ ਲੱਗੀ ਹੋਈ ਆ ਔਰ ਹੋਰ ਸਾਰੇ ਘਰ ਦੇ ਮੈਂਬਰਾਂ ਨੂੰ ਧੱਕੇ ਮੁੱਕੀ ਸਾਰਾ ਕੁਝ ਹੋਇਆ, ਜਿੱਥੇ ਕੋਈ ਮਤਲਬ ਸਬੂਤ ਦੀ ਵੀ ਲੋੜ ਨਹੀਂ, ਉਹਦਾ ਹਾਲੇ ਤੱਕ ਪਰਚਾ ਨਹੀਂ ਹੁੰਦਾ। ਉਹ ਜਿਹਨਾਂ ਬੰਦਿਆਂ ਨੇ ਕੀਤਾ ਉਹਨਾਂ ਨੂੰ ਕੋਈ ਅਰੈਸਟ ਨਹੀਂ ਕਰਨਾ ਆਉਂਦਾ, ਕੋਈ ਗੱਲ ਨਹੀਂ। ਉਲਟਾ ਇਹਨਾਂ ਨੂੰ ਫੋਨ ਆ ਰਹੇ ਆ ਕਿ ਜਾ ਕੇ ਉਹਨਾਂ ਨੂੰ ਮਾਫੀ ਮੰਗ ਲਓ ਉਹਨਾਂ ਤੇ, ਜਾਂ ਉਹਨਾਂ ਨੂੰ ਜਾ ਕੇ ਕਿ ਆਪਣਾ ਹੱਕ ਜਿਹੜਾ ਉਹ ਛੱਡ ਦਿਓ ਤੇ ਸਾਰਾ ਕੁਝ ਠੀਕ ਹੈ।
ਮਤਲਬ ਪਰਿਵਾਰ ਦਾ ਕਹਿਣਾ ਕਿ ਸਾਨੂੰ ਕੁਝ ਗਲਤ ਅਨਸਰਾਂ ਵੱਲੋਂ ਧਮਕੀਆਂ ਵੀ ਆ ਰਹੀਆਂ।
ਉਹੀ ਤਾਂ ਮੈਂ ਕਹਿੰਦਾ, ਗਲਤ ਅਨਸਰ ਕਿਹੜੇ ਆ ਜੀ? ਗਲਤ ਅਨਸਰ ਥੋੜ੍ਹਾ ਹੈ, ਇਹ ਇਹਨਾਂ ਦੇ ਵਿੱਚੋਂ ਹੀ ਹੈ। ਇਹ ਪਾਰਟੀ ਆਮ ਆਦਮੀ ਪਾਰਟੀ ਅੱਜ ਲੋਕਾਂ ਨੂੰ ਅੱਜ ਇੱਕ ਸਾਲ ਦੇ ਵਿੱਚ ਸਾਰਿਆਂ ਦੇ ਚੀਕਾਂ ਨਿਕਲੀਆਂ ਪਈਆਂ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹੋ ਜਿਹੇ ਗਲਤ ਬੰਦਿਆਂ ਦੇ, ਇਹੋ ਜਿਹੇ ਡਿਫਾਲਟਰਾਂ ਨੂੰ ਅਸੀਂ ਵੋਟਾਂ ਪਾ ਕੇ ਇਹਨਾਂ ਦੇ ਮਗਰ ਲਾ ਕੇ ਵੋਟਾਂ ਪਾ ਬੈਠੇ ਹਾਂ। ਅੱਜ ਜਿਹੜੀ ਮਰਜ਼ੀ ਗੱਲ ਨੂੰ ਤੁਸੀਂ ਲੈ ਚੱਲੋ, ਅੱਜ ਸਿਰਫ ਤੇ ਸਿਰਫ ਇਹ ਢਿੱਡ ਭਰਨ ਦੇ ਵਿੱਚ ਲੱਗੇ ਹੋ, ਆਪਣਾ ਆਪਣਾ ਮਾਲ ਆਪਣਾ ਆਪਣੇ ਘਰ ਆਪਣੇ ਕਰ ਲਈਏ। ਕੀ ਜੀ ਇਹ ਡਿਪੂ ਕਿਉਂ ਨਹੀਂ? ਸਾਡੇ ਇੰਨੇ ਸਾਲ ਇੱਥੇ ਕਣਕ ਵੰਡੀ ਗਈ ਹੈ, ਇੱਕ ਵਾਰੀ ਵੀ ਕੋਈ ਹੋਇਆ ਇੱਥੇ? ਕਦੀ ਵੀ ਅੱਜ ਤੱਕ ਨਹੀਂ ਹੋਇਆ। ਔਰ ਇੱਥੇ ਤੱਕ ਇਹ ਇਸ ਪਿੰਡ ਦੇ ਵਿੱਚ ਸਾਡੇ ਸਰਕਾਰ ਵੇਲੇ ਇਹ ਹਾਲਾਤ ਰਹੇ ਆ ਕਿ ਜੇ ਕਿਸੇ ਦੀ ਕਣਕ ਬਚ ਵੀ ਜਾਂਦੀ ਸੀ, 10-10 ਦਿਨ ਉਹ ਡਿਪੂਆਂ 'ਚ ਪਿਆ ਕੇ ਉਹ ਅਗਲਾ ਕਹਿੰਦਾ ਚਲੋ ਕੋਈ ਨਹੀਂ, ਅੱਜ ਹੈ ਨਹੀਂ, ਕੱਲ੍ਹ ਨੂੰ ਆ ਜਾਓ, ਕੱਲ੍ਹ ਨਹੀਂ ਪਰਸੋਂ ਨੂੰ ਆ ਜਾਓ, ਆ ਕੇ ਲੈ ਜਾਓ। ਅੱਜ ਇਹਨਾਂ ਨੂੰ ਕੀ ਲੋੜ ਹੈ ਆਪਣੇ ਘਰ 'ਚ ਰੱਖ ਕੇ ਵੰਡਣ ਦੀ ਵੀ? ਕੀ ਅੰਦਰ ਬੈਠੇ ਇਹਨਾਂ ਦੇ ਘਰ 'ਚ ਜਾ ਕੇ ਦੁੱਗਣੀ ਹੋ ਜਾਣੀ ਹੈ ਕਿ ਵੱਧ ਜਾਣੀ ਹੈ? ਜਿਹਨਾਂ ਲੋਕਾਂ ਦੇ ਗਰੀਬਾਂ ਦਾ ਹੱਕ ਹੈ ਉਹਨਾਂ ਨੂੰ ਦਿੱਤਾ ਜਾਵੇ, ਕਿਉਂ ਨਹੀਂ ਦਿੰਦੇ? ਇਹ ਦੇਣਾ ਇਸ ਕਰਕੇ ਨਹੀਂ ਕਿਉਂਕਿ ਪਿਛਲੀ ਵਾਰੀ ਵੀ ਇਹੀ ਸੀਗਾ ਕਿ ਖਾਣੀ ਆ ਕਣਕ ਕਿਸੇ ਤਰੀਕੇ, ਉਹ ਇਹੋ ਜਿਹਾ ਘਫਲਾ ਕਰਨਾ। ਇੱਥੇ ਮੇਰਾ ਖਿਆਲ ਇੱਕ ਭੈਣ ਜੀ ਹੁਣਾਂ ਨੂੰ ਮੈਨੂੰ ਵੋਟਾਂ ਨਹੀਂ ਪਾਈਆਂ, ਮੈਂ ਹੱਸ ਕੇ ਕਹਿ ਸਕਦਾ ਸੀ ਚੰਗਾ ਸਵਾਦ ਲੈ ਲਓ, ਪਰ ਨਹੀਂ ਯਾਰ, ਆਪਾਂ ਸਮਾਜਿਕ ਢਾਂਚੇ ਦੇ ਵਿੱਚ ਬੰਨ੍ਹੇ ਹੋਏ ਆ, ਆਪਾਂ ਨਹੀਂ ਛੱਡ ਸਕਦੇ ਇਹਨਾਂ ਨੂੰ। ਇਹ ਮੇਰੇ ਭੈਣ ਭਰਾ ਨੇ। ਜੇ ਅੱਜ ਇਹਨਾਂ ਨਾਲ ਇਹ ਗੱਲ ਹੁੰਦੀ ਆ, ਦੱਬੇ ਦੱਬੇ ਇੱਥੇ ਮੇਰੇ ਹਲਕੇ ਦੇ ਵਿੱਚ ਮੇਰੇ ਖਿਆਲ ਅੱਧੇ ਹਲਕੇ ਤੋਂ ਵੱਧ ਬੰਦੇ ਇਹੋ ਜਿਹੇ ਦੱਬੇ ਦੱਬੇ ਜਿਹੜੇ ਆ ਜੁੱਤੀਆਂ ਖਾਣ ਡਏ ਨੇ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਭਾਈ ਸੱਜਣੋ, ਠੀਕ ਹੈ, ਪਿਛਲੇ 2022 ਦੀਆਂ ਇਲੈਕਸ਼ਨਾਂ 'ਚ ਤੁਸੀਂ ਜੋ ਮਰਜ਼ੀ ਕਰ ਲਿਆ, ਪਰ ਅੱਜ ਤੁਹਾਨੂੰ ਤੁਹਾਡਾ ਫਰਜ਼ ਬਣਦਾ ਹੈ ਆਪਣੀ ਆਵਾਜ਼ ਨੂੰ ਬੁਲੰਦ ਕਰੋ, ਅੱਗੇ ਨਿਕਲੋ। ਇਹ ਇੱਦਾਂ ਚੁੱਪ ਰਹਿ ਕੇ ਅੱਜ ਦਾ ਮੇਰੇ ਵੀਰ ਨੇ ਹਰਪ੍ਰੀਤ ਨੇ ਕੀਤਾ, ਇਹਨੂੰ ਬਾਹਰ ਤੁਹਾਨੂੰ ਸਾਰਿਆਂ ਨੂੰ ਬਾਹਰ ਆਉਣਾ ਚਾਹੀਦਾ, ਕਿਉਂਕਿ ਇਹ ਇੱਕ ਘਰ ਦੀ ਕਹਾਣੀ ਨਹੀਂ ਹੈ, ਇਹ ਸਾਰੇ ਹਲਕੇ ਦੀ, ਇਹ ਸਾਰੇ ਪੰਜਾਬ ਦੀ ਕਹਾਣੀ ਹੈ। ਹਰ ਜਗ੍ਹਾ ਇਹੀ ਰੌਲਾ ਪੈਣ ਡਿਆ, ਲੋਕ ਡਰਦੇ ਮਾਰੇ ਕੋਈ ਗਰੀਬ ਬੰਦਾ ਕੀ ਕਰੂਗਾ? ਥਾਣੇ ਉਹ ਨਹੀਂ ਜਾ ਸਕਦਾ, ਕੋਈ ਅਫਸਰ ਦੇ ਅੱਗੇ ਉਹ ਨਹੀਂ ਜਾ ਸਕਦਾ, ਕਿਸੇ ਚਾਰ ਬੰਦਿਆਂ ਦੇ ਵਿੱਚ ਉਹ ਵੇਰ ਕੇ ਗੱਲ ਨਹੀਂ ਕਰ ਸਕਦਾ। ਗਰੀਬ ਕੀ ਕਰ ਕੀ ਸਕਦਾ? ਉਹ ਤਾਂ ਅੱਗੇ ਹਾਲਾਤਾਂ ਦਾ ਮਾਰਿਆ ਹੋਇਆ।
ਪਰ ਸਮਾਂ ਆ ਗਿਆ, ਅੱਜ ਅਸੀਂ ਵੀ ਸਾਰੇ 40-45 ਪੰਚਾਇਤਾਂ ਇੱਥੇ ਇਕੱਠੀਆਂ ਹੈ, ਅਸੀਂ ਵੀ ਇਹ ਫੈਸਲਾ ਕੀਤਾ ਕਿ ਜਿੱਥੇ ਜਿਹੜੇ ਗਰੀਬ ਨੂੰ, ਜਿੱਥੇ ਵੀ ਭਾਵੇਂ ਉਹ ਸਾਡੇ ਨਾਲ ਸੀ ਭਾਵੇਂ ਉਹ ਨਹੀਂ ਨਾਲ ਸੀ, ਜਿੱਥੇ ਜਿਹਨੂੰ ਲੋੜ ਹੈ ਉਹ ਅੱਧੀ ਰਾਤ ਨੂੰ ਵੀ ਸਾਡੀ ਇਹ ਸਰਪੰਚਾਂ ਦੀ ਜਿਹੜੀ ਯੂਨੀਅਨ ਹੈ ਇਹਨੂੰ ਆ ਕੇ ਮਿਲੋ, ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਮੋਹਤਵਾਰ ਉਹਨਾਂ ਨੂੰ ਮਿਲੋ, ਉਹਨਾਂ ਦੀ ਆਵਾਜ਼ ਚੱਕੀ ਜਾਏਗੀ ਔਰ ਉਹਨਾਂ ਨੂੰ ਇਨਸਾਫ ਦਿਵਾਇਆ ਜਾਏਗਾ।